ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। VEHRA PUNJAB DA channel ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਸੋ ਅੱਜ ਦਾ ਸਾਡਾ ਟੌਪਿਕ ਹੈ ਜੀ ਘੋੜੀਆਂ, ਜੋ ਕਿ ਮੁੰਡੇ ਦੇ ਘਰੇ ਵਿਆਹ ਤੋਂ ਪਹਿਲਾਂ ਗਾਈਆਂ ਜਾਂਦੀਆਂ ਹਨ। ਇਸ ਤਰ੍ਹਾਂ ਹੀ ਮੇਰੀ ਮਦਰ ਇਨ ਲਾ, ਯਾਨੀ ਕਿ ਮੇਰੀ ਸਾਸੂ ਮਾਂ ਜੀ, ਤੁਹਾਡੇ ਨਾਲ ਇੱਕ ਘੋੜੀ ਗੀਤ ਸਾਂਝਾ ਕਰਨ ਜਾ ਰਹੇ ਹਨ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕੋਈ ਗਲਤੀ ਹੋ ਗਈ ਹੋਵੇਗੀ ਤਾਂ ਸਾਨੂੰ ਮਾਫ ਕਰਨਾ ਤੇ ਕਮੈਂਟ ਰਾਹੀਂ ਜ਼ਰੂਰ ਦੱਸਣਾ। ਤਹਿ ਦਿਲੋਂ ਤੁਹਾਡਾ ਧੰਨਵਾਦ ਜੀ।
ਘੋੜੀ ਤਾਂ ਬੀੜੀ ਵੀਰਾ ਵੇ, ਬਾਗਾਂ ਨੂੰ ਜਾਵੀਂ ਵੇ। ਘੋੜੀ ਤਾਂ ਬੀੜੀ ਵੀਰਾ ਵੇ, ਬਾਗਾਂ ਨੂੰ ਜਾਵੀਂ ਵੇ। ਬਾਗਾਂ ਦੇ ਅੱਗੇ ਵੀਰਾ ਵੇ, ਮਾਲਣ ਖਲੋਤੀ ਵੇ। ਬਾਗਾਂ ਦੇ ਅੱਗੇ ਵੀਰਾ ਵੇ, ਮਾਲਣ ਖਲੋਤੀ ਵੇ। ਮਾਲਣ ਦੇ ਅੱਗੇ ਵੀਰਾ ਵੇ, ਸੀਸ ਨਵਾਵੀਂ ਵੇ। ਮਾਲਣ ਦੇ ਅੱਗੇ ਵੀਰਾ ਵੇ, ਸੀਸ ਨਵਾਵੀਂ ਵੇ। ਮਾਲਣ ਨੇ ਬਖਸ਼ਿਆ ਵੀਰਾ ਵੇ, ਫੁੱਲਾਂ ਦਾ ਸਿਹਰਾ ਵੇ। ਮਾਲਣ ਨੇ ਬਖਸ਼ਿਆ ਵੀਰਾ ਵੇ, ਫੁੱਲਾਂ ਦਾ ਸਿਹਰਾ ਵੇ। ਫੁੱਲਾਂ ਦਾ ਸਿਹਰਾ ਵੀਰਾ ਵੇ, ਮੱਥੇ ਤੇ ਲਾਵੀਂ ਵੇ। ਫੁੱਲਾਂ ਦਾ ਸਿਹਰਾ ਵੀਰਾ ਵੇ, ਮੱਥੇ ਤੇ ਲਾਵੀਂ ਵੇ। ਘੋੜੀ ਤਾਂ ਬੀੜੀ ਵੀਰਾ ਵੇ, ਸਹੁਰਿਆਂ ਨੂੰ ਜਾਵੀਂ ਵੇ। ਘੋੜੀ ਤਾਂ ਬੀੜੀ ਵੀਰਾ ਵੇ, ਸਹੁਰਿਆਂ ਨੂੰ ਜਾਵੀਂ ਵੇ। ਸਹੁਰੇ ਦੇ ਪਿੰਡ ਵੀਰਾ ਵੇ, ਸਹੁਰਾ ਖਲੋਤਾ ਈ ਓਏ। ਸਹੁਰਿਆਂ ਦੇ ਪਿੰਡ ਵੀਰਾ ਵੇ, ਸਹੁਰਾ ਖਲੋਤਾ ਈ ਓਏ। ਸਹੁਰੇ ਦੇ ਅੱਗੇ ਵੀਰਾ ਵੇ, ਸੀਸ ਨਵਾਵੀਂ ਵੇ। ਸਹੁਰੇ ਦੇ ਅੱਗੇ ਵੀਰਾ ਵੇ, ਸੀਸ ਨਵਾਵੀਂ ਵੇ।
ਸਹੁਰੇ ਨੇ ਬਖਸ਼ਿਆ ਵੀਰਾ ਵੇ ਬੇਟੀ ਦਾ ਡੋਲਾ ਵੇ। ਸਹੁਰੇ ਨੇ ਬਖਸ਼ਿਆ ਵੀਰਾ ਵੇ ਬੇਟੀ ਦਾ ਡੋਲਾ ਵੇ। ਡੋਲਾ ਤੇ ਘੋੜਾ ਲੈ ਕੇ ਵੇ ਮੁੜ ਵਤਨਾਂ ਨੂੰ ਆਵੀਂ ਵੇ। ਡੋਲਾ ਤੇ ਘੋੜਾ ਲੈ ਕੇ ਵੇ ਮੁੜ ਵਤਨਾਂ ਨੂੰ ਆਵੀਂ ਵੇ।